ਸ਼ਹਿਰ ਰਾਜਪੁਰਾ ਦੇ ਵਿੱਚ ਲਗਾਤਾਰ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਵਿਖਾਈ ਦੇ ਰਿਹਾ ਹੈ। ਤਾਜ਼ਾ ਮਾਮਲਾ ਬੀਤੀ ਦੇਰ ਰਾਤ ਰਾਜਪੁਰਾ ਰੇਲਵੇ ਸਟੇਸ਼ਨ ਨੂੰ ਜਾਂਦੀ ਮੁੱਖ ਸੜਕ ਉੱਤੇ ਸਥਿਤ ਗਣਪਤੀ ਇਲੈਕਟ੍ਰੋਨਿਕ ਨਾਮਕ ਦੁਕਾਨ ਤੋਂ ਸਾਹਮਣੇ ਆਇਆ ਹੈ। ਚੋਰਾਂ ਵੱਲੋਂ ਦੁਕਾਨ ਦੀ ਪਿਛਲੀ ਦੀਵਾਰ ਤੋੜ ਕੇ ਦੁਕਾਨ ਅੰਦਰ ਦਾਖਲ ਹੋ ਕੇ ਦੁਕਾਨ ਵਿੱਚ ਪਿਆ ਕੀਮਤੀ ਇਲੈਕਟ੍ਰੋਨਿਕ ਸਮਾਨ ਚੋਰੀ ਕਰ ਲਿੱਤਾ ਗਿਆ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਸਾਡੀ ਮਾਰਕੀਟ ਵਿੱਚ ਪਹਿਲਾਂ ਵੀ ਇਸੇ ਤਰ੍ਹਾਂ ਦੁਕਾਨਾਂ ਦੀ ਦੀਵਾਰਾਂ ਵਿੱਚ ਹੋਲ ਕਰਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਚੁੱਕਾ ਹੈ, ਪਰ ਇੱਕ ਵੀ ਵਾਰਦਾਤ ਪੁਲਿਸ ਵੱਲੋਂ ਟਰੇਸ ਨਹੀਂ ਕੀਤੀ ਗਈ। ਫਿਲਹਾਲ ਦੁਕਾਨਦਾਰ ਵੱਲੋਂ ਪੁਲਿਸ ਨੂੰ ਬੀਤੀ ਰਾਤ ਹੋਈ ਚੋਰੀ ਦੀ ਸ਼ਿਕਾਇਤ ਦਿੱਤੀ ਜਾ ਚੁੱਕੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਸ਼ਹਿਰ ਵਿੱਚ ਲਾਅ ਐਂਡ ਆਰਡਰ ਮੇਨਟੇਨ ਰੱਖਣ ਦੇ ਦਾਅਵੇ ਕਰਨ ਵਾਲੀ ਰਾਜਪੁਰਾ ਪੁਲਿਸ ਕਿੰਨੀ ਜਲਦੀ ਚੋਰਾਂ ਨੂੰ ਕਾਬੂ ਕਰਦੀ ਹੈ।
ਕੁਨਾਲ, ਮੈਂ ਟਾਊਨ ਦੇ ਰਹਿਣ ਵਾਲਾ, ਗੁਰੂ ਅਰਜਨ ਦੇਵ ਕਲੋਨੀ। ਇਹ ਰੇਲਵੇ ਸਟੇਸ਼ਨ ਦੇ ਕੋਲ ਹੈ। ਇੱਥੇ ਨਾ ਚੋਰੀ ਹੋਈ ਹੈ। ਇੱਥੇ ਖੱਡਾ ਪੱਟ ਕੇ ਇੱਥੋਂ ਤੇ ਸਾਰਾ ਸਮਾਨ ਇੱਥੇ ਚੋਰੀ ਕਰਕੇ ਨੇ, ਸਪੀਕਰ, ਛੋਟੇ ਸਪੀਕਰ, ਚੌਵੀ ਇੰਚੀ ਐਲਈਡੀ ਤੇ ਨਾਨਾ ਕਰਕੇ ਪੰਜਾਹ ਤੋਂ ਸੱਠ ਹਜ਼ਾਰ ਦਾ ਸਮਾਨ ਚੋਰੀ ਕੀਤਾ ਇਹਨਾਂ ਨੇ। ਤੇ ਕੈਸ਼ ਵੀ ਚੋਰੀ, ਕੈਸ਼ ਵੀ ਕੱਢ ਗਏ ਨੇ ਗੱਲੇ ਚੋਂ ਦਸ ਹਜ਼ਾਰ। ਨਹੀਂ, ਆਸ-ਪਾਸ ਕੋਈ ਸੀਸੀਟੀਵੀ ਕੈਮਰਾ ਨਹੀਂ ਹੈ। ਦੁਕਾਨ ਹਲੇ ਚਾਰ ਪੰਜ ਮਹੀਨੇ ਹੀ ਹੋਏ ਸੀ ਓਪਨ ਹੋਏ ਨੂੰ।
ਅੱਛਾ, ਨਵੀਂ ਦੁਕਾਨ?
ਨਵੀਂ ਦੁਕਾਨ ਨਹੀਂ ਸੀਗੀ। ਤੇ ਪੁਲਿਸ ਨੂੰ ਰਿਪੋਰਟ ਲਿਖਵਾਈ ਹੈ। ਪੁਲਿਸ ਵਾਲੇ ਕਹਿੰਦੇ ਅਸੀਂ ਦੇਖਾਂਗੇ। ਅਸੀਂ ਦੱਸਿਆ ਕਿ ਇੱਕ ਬੰਦੇ ਤੇ ਸਾਨੂੰ ਸ਼ੱਕ ਹੈ, ਉਹਨੇ ਹੀ ਸਾਰੀ ਚੋਰੀਆਂ ਕੀਤੀਆਂ ਨੇ। ਇਹ ਜਿਵੇਂ ਸੇਮ ਖੱਡਾ, ਇਹ ਦੂਜੀਆਂ ਦੁਕਾਨਾਂ ਤੇ ਵੀ ਸੇਮ ਹੋਇਆ ਹੋਇਆ ਹੈ।
ਅੱਛਾ, ਪਹਿਲਾਂ ਹੋ ਚੁੱਕਿਆ?
ਸੇਮ ਚੋਰੀ, ਸੇਮ ਚੋਰੀ ਹੋਈ ਹੋਈ ਹੈ। ਤੇ ਇਹ ਘੱਟੋ ਘੱਟ ਪੰਜ ਛੇ ਦੁਕਾਨਾਂ ਤੇ ਹੋ ਚੁੱਕਿਆ ਸੇਮ।
ਕਿੰਨੀ ਵਾਰੀ?
ਕੋਈ ਨਹੀਂ ਹੋਇਆ, ਕੋਈ ਕਿ- ਕਿਸੇ ਦਾ ਸਮਾਨ ਨਹੀਂ ਮਿਲਿਆ। ਇਹ ਕਹਿ ਗਏ ਕਿ ਅਸੀਂ ਦੇਖਦੇ ਹਾਂ, ਜੇ ਸਾਨੂੰ ਮਿਲਦਾ ਬੰਦਾ ਤੁਸੀਂ ਦੱਸਣਾ, ਨਹੀਂ ਤਾਂ ਬਸ ਇਹੀ ਕਹਿ ਕੇ ਗਏ ਨੇ। ਹਲੇ ਕਾਰਵਾਈ ਕਰਨਗੇ, ਉਸ ਤੋਂ ਬਾਅਦ ਪਤਾ ਚੱਲੇਗਾ। ਹਾਂ, ਜੇ ਉਹ ਕਹਿੰਦੇ ਤੁਹਾਨੂੰ ਬੰਦਾ ਦਿਖੇ ਤਾਂ ਦੱਸਣਾ ਸਾਨੂੰ। ਸ- ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਕਾਰਵਾਈ ਹੋਏ। ਪਿੱਛੇ ਸਾਰਾ ਖਿੰਡਾਇਆ ਬਣਿਆ ਹੋਇਆ ਹੈ, ਰੇਲਵੇ ਦਾ ਕੋਈ ਉਹ ਨਹੀਂ ਹੈ, ਬਣਿਆ ਹੋਇਆ, ਸੇਫਟੀ ਹੋਏ ਸਾਡੀ, ਪਿੱਛੇ ਕੋਈ ਹੋਏ, ਸੀਸੀਟੀਵੀ ਕੈਮਰਾ ਲੱਗਿਆ ਹੋਏ।
ਇਹ ਰੇਲਵੇ ਰੋਡ ਕੱਲ ਰਾਤੀ ਦਾ ਹੋਇਆ ਹੈ, ਬੰਦ ਕਰਕੇ ਗਏ ਆ ਦੁਕਾਨ। ਉਹਦੇ ਬਾਅਦ ਰਾਤੀ ਦਸ ਗਿਆਰਾਂ ਬਾਰਾਂ ਬਾਰਾਂ ਵਜੇ ਦਾ ਟਾਈਮ ਹੋਏਗਾ, ਫਿਰ ਪਿੱਛੇ ਦੀਵਾਰ ਤੋੜੀ ਗਈ ਹੈ।
ਕੋਈ ਦੀਵਾਰ
ਦੀਵਾਰ ਤੋੜ ਕੇ ਸਮਾਨ ਚੱਕਿਆ ਗਿਆ ਸਾਰਾ, ਐਲਸੀਡੀ ਚੱਕ ਕੇ ਲੈ ਗਏ ਨੇ, ਸਪੀਕਰ ਚੱਕ ਕੇ ਲੈ ਗਏ ਨੇ,
ਉਹ ਦੇਖੋ ਸਾਰਾ ਸਮਾਨ ਚੱਕ
ਸਾਰਾ ਸਮਾਨ ਚੱਕ ਕੇ ਲੈ ਗਏ ਨੇ।
ਕੀ ਨਹੀਂ
ਚਾਲੀ ਤੋਂ ਪੰਜਾਹ ਹਜ਼ਾਰ ਦੇ ਗੇੜੇ ਹੈਗਾ।
ਅੱਛਾ, ਹੋਈਆਂ
ਪਹਿਲੇ ਇੱਕ ਹਾਂ ਕਈਆਂ ਦੀ ਹੋਈਆਂ ਨੇ।
ਇਹੀ ਸੇਮ ਸਿਸਟਮ ਨਾਲ ਹੋਈ ਹੈ ਦੁਬਾਰਾ ਤੋੜ ਕੇ?
ਹਾਂ, ਇਹ ਪਿੱਛੋਂ ਹੀ ਦੀਵਾਰ ਤੋੜੀ ਗਈ ਹੈ ਸਾਰਿਆਂ ਦੀ।
ਤੁਹਾਨੂੰ ਕੋਈ ਸ਼ੱਕ ਹੈ ਕਿਸੇ ਤੇ?
ਸ਼ੱਕ ਤਾਂ ਹਾਲੇ ਤਾਂ ਦੇਖ ਰਹੇ ਹਾਂ, ਹਾਲੇ ਕਰ ਰਹੀ ਹੈ ਕਾਰਵਾਈ ਤਾਂ ਕਰ ਪੁਲਿਸ ਨੇ ਪੁਲਿਸ ਨੂੰ ਕਾਰਵਾਈ ਦੇ ਦਿੱਤੀ ਹੈ।
ਪੁਲਿਸ ਨੂੰ ਦਿੱਤੀ ਹੈ ਸ਼ਿਕਾਇਤ? ਪੁਲਿਸ ਆਈ ਸੀ ਮੌਕੇ ਤੇ?
ਹੂੰ।
ਕੀ ਕਹਿੰਦੇ ਆ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਦੇਖਿਆ ਇੱਕ ਅੱਧਾ ਬੰਦੇ ਦਾ ਸ਼ੱਕ ਹੈਗਾ ਪੁਲਿਸ ਵਾਲੇ ਨੂੰ, ਉਹਦੇ ਕਰਕੇ ਉਹ ਮੁੰਡਾ ਹੈਗਾ ਨਹੀਂ ਘਰ, ਤਾਂ ਉਹਨੂੰ ਲੱਭ ਰਹੇ, ਕਹਿੰਦਾ ਉਹ ਦੱਸ ਦੇਣਾ ਸਾਨੂੰ ਮਿਲੇ ਤਾਂ ਨਾਲ ਦੇ ਉਹਨਾਂ ਨੂੰ ਚੱਕ ਲਾਂਗੇ।
ਅੱਛਾ, ਹਾਂ, ਅੱਛਾ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸੁਰੱਖਿਆ ਕੀਤੀ ਜਾਵੇ ਇਸ ਸਾਈਡ, ਚੋਰ ਨੂੰ ਪਕੜਿਆ ਜਾਵੇ।
ਚੋਰ ਨੂੰ ਪਕੜੋ,
ਹੁਣ ਤੁਹਾਡਾ ਕਿੰਨਾ ਨੁਕਸਾਨ ਹੋ ਗਿਆ ਫਿਰ?
ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਹੋਇਆ। ਮੰਗੇ ਵੀ ਇਨਸਾਫ, ਇਨਸਾਫ ਮਿਲ ਜਾਏ, ਇਨਸਾਫ ਹੋ ਜਾਵੇ ਸਾਡੇ ਨਾਲ, ਹੋਰ ਕਿਆ।
ਸਮਾਨ ਮਿਲ ਜੇ ਸਾਡਾ ਹੋ ਗਿਆ।
ਸਿੰਘ ਆ ਨਾਲ ਹੈ ਜੀ, ਬਸ ਇੱਧਰ ਰਾਜ ਮਕੈਨੀਕਲ।
ਇਹ ਸੁਣਿਆ ਤੁਹਾਡੀ ਵੀ ਚੋਰੀ ਹੋਈ ਹੈ ਜੀ?
ਹਾਂਜੀ ਹਾਂਜੀ।
ਕੀ ਹੋਇਆ ਜੀ ਉੱਥੇ?
ਉੱਥੇ ਸਾਡੇ ਪਿੱਛੇ ਪਿਆ ਤਾ ਲੋਹਾ ਪਿਆ ਤਾਂ ਸਾਰਾ ਚੱਕ ਲੈ ਗਏ ਜੀ।
ਅੱਛਾ, ਇਹ ਪਿੱਛੇ ਕੀ ਗੱਲ ਲੋ- ਇੰਨਾ ਸੁੰਨਸਾਨ ਕਿਉਂ ਹੈ ਪਿੱਛੇ?
ਸੁੰਨਸਾਨ ਨਹੀਂ ਹੈ ਜੀ, ਮੈਂ ਦਰਵਾਜ਼ਾ ਰੱਖਿਆ ਪਿੱਛੇ, ਉਹ ਖੁੱਲ੍ਹਾ ਸੀਗਾ ਦਰਵਾਜ਼ਾ, ਉੱਥੇ ਹੀ ਬੈਠਾ ਸੀਗਾ ਮੈਂ ਵੀ, ਮੈਂ ਪਿੱਠ ਕਰੀ ਸੀ ਬਸ ਬਸ ਪਤਾ ਹੀ ਨਹੀਂ ਲੱਗਿਆ ਮੈਨੂੰ ਤਾਂ, ਪਤਾ ਲੱਗਿਆ ਜੀ ਸਾਫ਼ ਹੋਇਆ ਸਾਰਾ ਕੁਛ।
ਅੱਛਾ, ਹਾਂ, ਤੁਹਾਡੇ ਸਾਹਮਣੇ ਹੀ ਲੈ ਗਏ?
ਮੇਰੇ ਪਿੱਛੇ ਮੈਂ ਪਿੱਠ ਕਰੀ ਦੇਖਿਆ ਹੀ ਨਹੀਂ, ਦੋ ਦੋ ਬੰਦੇ ਸੀਗੇ।
ਅੱਛਾ, ਤੇ ਕੋਈ ਸ਼ੱਕ ਹੈ ਕਿਸੇ ਤੇ ਤੁਹਾਨੂੰ?
ਹੂੰ, ਚੱਕ ਕੇ ਇਹਨੂੰ ਕਰੀਏ, ਪ- ਪਤਾ ਨਹੀਂ ਪਤਾ ਹੀ ਨਹੀਂ ਲੱਗਿਆ ਜੀ।
ਇਹ ਲਗਾਤਾਰ ਇੰਨੀਆਂ ਚੋਰੀਆਂ ਹੋ ਰਹੀਆਂ, ਫਿਰ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਜੀ?
ਪਰ ਕੀ ਕਰੀਏ ਹੁਣ, ਪ੍ਰਸ਼ਾਸਨ ਕੀ ਕੁਛ ਵੀ ਨਹੀਂ ਹੈ। ਚੌਕੀਦਾਰ ਵੀ ਹੈਗਾ ਕਹਿੰਦਾ ਰੱਖਿਆ, ਉਹ ਵੀ ਉਹ ਵੀ ਕੁਛ ਨਹੀਂ, ਬਸ ਕੀ ਕਰੂਗਾ ਜੀ, ਇਕੱਲਾ ਜਣਾ ਕੀ ਕਰੂਗਾ ਜੇ ਚਾਰ ਬੰਦੇ ਆ ਗਏ।
ਹਾਂ, ਮੈਂ ਸੁਣਿਆ ਇਸ ਮਾਰਕੀਟ ਤੇ ਛੇ ਸੱਤ ਚੋਰੀਆਂ ਹੋ ਚੁੱਕੀਆਂ ਜੀ।
ਹਾਂ ਇਹ ਕਾਫੀ ਹੋ ਗਈਆਂ, ਕਾਫੀ ਹੋ ਗਈ।
ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ?
ਚੌਕੀਦਾਰ ਦੇਖਦੇ ਜੀ ਹੁਣ, ਮੈਂ ਕਿਹਾ ਤਾਂ ਹੈ ਹੁਣ ਚੌਕੀਦਾਰ ਰੱਖੋ ਇੱਕ ਹੋਰ।
ਨਹੀਂ, ਪੁਲਿਸ ਪ੍ਰਸ਼ਾਸਨ ਦਾ ਵੀ ਤਾਂ ਬਣਦਾ ਹੈ ਜੀ।
ਉਸ ਪਾਸੇ ਹੁਣ ਕੀ ਪਤਾ ਕੀ ਮਿਲਣਾ ਤਾਂ ਕੁਛ ਹੈ ਨਹੀਂ, ਚੋਰ ਕਿਆ ਪਤਾ ਕੌਣ ਹੈ, ਜੇ ਪਤਾ ਹੀ ਨਹੀਂ ਕਿਸੇ ਦਾ।